ਬਈ 33 ਨੰਬਰ ਰੇਸ ਤੇ 34 ਕਰੋ ਤਿਆਰ। ਪੰਜਾਬ ਰੋਡਵੇਜ਼ ਦਾ ਕੁੱਤਾ ਟਰਬੋ ਬਾਬਰ ਕਾਲਾ ਜੀ, ਟਰਬੋ ਬਾਬਰ ਜੇਤੂ ਹੈ। ਲਿਆਓ ਜੀ, 17 ਨੰਬਰ ਤੇ 18 ਕਰੋ ਤਿਆਰ। ਚਹਿਲ ਬ੍ਰਦਰ ਦਾ ਕੁੱਤਾ ਈਗਲ ਕਾਲਾ ਡੱਬਾ, ਇਹਦੇ ਪਟਾ ਲਾਲ, ਇਹਦਾ ਮੁਕਾਬਲਾ ਮਨੂ ਵੀਰਪੁਰ, ਹੈਪੀ ਭਲਵਾਨ ਗਿੰਦੂ ਰਾਮਗੜ੍ਹ, ਰਵੀ ਅਰਗੋਵਾਲ ਦਾ ਕੁੱਤਾ ਸੈਮੀ ਨੀਲਾ, ਇਹਦੇ ਪਟਾ ਸੈਲ ਪਾ ਕੇ ਤਿਆਰੀ ਰੱਖੋ। ਛੱਡੋ ਜੀ 17 ਨੰਬਰ। ਰਾਜੂ ਰਵੀ ਕਾਲੋ ਭਾਗੋਵਾਲ, ਗੁਰਸੇਵਕ ਕਾਲੋ, ਡਾਕਟਰ ਮੰਨਾ ਗਿੱਲ ਬਟਾਲਾ ਦਾ ਕੁੱਤਾ ਬਲੈਕ ਬਰਡ ਕਾਲਾ, ਇਹਦੇ ਪਟਾ ਸੈਲ ਪਾ ਕੇ ਤਿਆਰੀ ਰੱਖੋ। ਛੱਡੋ ਜੀ 19 ਨੰਬਰ ਰੇਸ। ਮਨੋਹਰ ਸਿੰਘ ਕੰਦੋਲਾ, ਕੁਲਵੰਤ ਪਾਸ਼ਾ, ਇਹਨਾਂ ਦਾ ਕੁੱਤਾ ਬਲੈਕ ਲਾਈਗਰ ਦੇ ਪਟਾ ਲਾਲ, ਇਹਦਾ ਮੁਕਾਬਲਾ ਪਰਮਜੀਤ ਸਿੰਘ ਹੁੰਦਲ, ਮੀਨੂ ਢਿੱਲੋਂ ਗੋਨਾ ਸੂਸਾ ਗੁੰਡ ਗਰੁੱਪ, ਜਸਜੀਤ ਯੂਐਸਏ ਦਾ ਕੁੱਤਾ ਮਾਈਕਲ ਕਾਲਾ, ਇਹਦੇ ਪਟਾ ਸੈਲ ਪਾ ਕੇ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ। ਸੁਖਦੀਪ ਕੈਨੇਡਾ, ਅਰਮਾਨਦੀਪ ਦੀ ਕੁੱਤੀ ਵਾਈਟ ਮੈਨ ਕਾਲੀ ਡੱਬੀ 24 ਨੰਬਰ ਰੇਸ ਤੇ ਜੇਤੂ ਹੈ। ਛੱਡੋ ਜੀ 25 ਨੰਬਰ ਰੇਸ। ਢਿੰਗਾ ਕਾਕਾ ਫਿਰੋਜ਼ਪੁਰ, ਰਸ਼ਮੀਤ ਘੁੰਮਣ ਹੰਟਰ ਗਰੁੱਪ ਦਾ ਕੁੱਤਾ ਮੌਜੂ ਹੰਟਰ ਕਾਲਾ ਡੱਬਾ, ਇਹਦੇ ਪਟਾ ਲਾਲ, ਇਹਦਾ ਮੁਕਾਬਲਾ ਰਿੱਪੀ ਅਲੀਪੁਰ ਦੇਵਾ ਸਿਮਟ ਦੀ ਕੁੱਤੀ ਗੂਗਲ ਪੇ ਜਿੱਤਣੀ ਡੱਬੀ ਦੇ ਪਟਾ ਸੈਲ ਪਾ ਕੇ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ। 26 ਨੰਬਰ ਤਿਆਰੀ ਦੇ ਤਿਆਰੀ ਰੱਖੋ। ਛੱਡੋ ਜੀ 25 ਨੰਬਰ ਰੇਸ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਭਰਾਵਾਂ ਨੇ ਅੱਜ ਦੀ ਖੇਡ ਲਈ ਵੱਡੇ ਸਹਿਯੋਗ ਦਿੱਤੇ ਨੇ, ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ। ਬਾਈ ਗੁਰਦੀਪ ਸਿੰਘ, ਜੈ ਰਾਮ ਸਿੰਘ, ਦਿਲਪ੍ਰੀਤ ਸਿੰਘ ਬਾਬਾ, ਸਰਬਜੋਤ ਸਿੰਘ ਸਾਬਾ ਪਾਤਸ਼ਾਹ, ਜਸਕਰਨ ਪਾਤਸ਼ਾਹ, ਅਰਸ਼ ਪਾਤਸ਼ਾਹ, ਰਿਪਨ ਨਰੋੜ, ਮਨੀ ਨਰੋੜ, ਗੋਪੀ ਨਰੋੜ, ਬਾਈ ਮਨੀ ਨਰੋੜ, ਦਿਲਪ੍ਰੀਤ ਪਾਤਸ਼ਾਹ, ਜੋਧ ਪਾਤਸ਼ਾਹ, ਸੁਖਮਨ ਪਾਤਸ਼ਾਹ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਡਬਲ ਹੋ ਰਿਹਾ। ਮੂਹਰੇ ਵੀ ਜਾਣਾ ਹੈ ਫੜਨ ਕੁੱਤੇ ਨੂੰ।
ਆਪਾਂ ਚੱਲ ਤੂੰ ਯਾਰ, ਅਸੀਂ ਜਾ ਕਿੰਨੀ ਮੈਂ ਬੱਤੀ ਨਹੀਂ ਆ।
ਬੜਾ ਸਫੈਨ ਜੇਤੂ ਹੈ ਜੀ। ਰਿੱਪੀ ਅਲੀਪੁਰ ਮੋਗਾ ਸਿਮਟ ਦੀ ਕੁੱਤੀ ਗੂਗਲ ਪੇ ਜਿੱਤਣੀ ਡੱਬੀ 25 ਨੰਬਰ ਰੇਸ ਤੇ ਜੇਤੂ ਹੈ। ਲਿਆਓ ਜੀ 26 ਨੰਬਰ ਤੇ 27 ਕਰੋ ਤਿਆਰ। ਦਿਲਬਾਗ ਭਲਵਾਨ, ਹੈਪੀ ਭਲਵਾਨ, ਪੂਰਨ ਫੌਜੀ, ਇਹਨਾਂ ਦੀ ਕੁੱਤੀ ਗੈਰੀ ਕਾਲੀ ਡੱਬੀ ਦੇ ਪਟਾ ਲਾਲ, ਇਹਦਾ ਮੁਕਾਬਲਾ ਔਰਤ ਪ੍ਰਾਪਤੀ ਡੀਲਰ ਕਮਲ ਭੰਗੂ, ਤਾਰੀ ਭਲਾਈਪੁਰ ਦੀ ਕੁੱਤੀ ਚਾਈਨਾ ਕਾਲੀ ਦੇ ਪਟਾ ਸੈਰ ਪਾ ਕੇ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ।
ਹਾਂਜੀ, ਸਾਡੇ ਵਿਚਕਾਰ ਇੱਕ ਭਰਾ ਜਿਹੜੇ ਪਟਾ ਲਾਲ ਇਹਦਾ ਮੁਕਾਬਲਾ ਸਹਿ ਜੌਲ ਮੰਨਾ ਸਤੌਰ ਜਗਦੀਪ ਸਤੌਰ ਦਾ ਕੁੱਤਾ ਸਪੇਰਾ ਕਾਲਾ ਦੇ ਪਟਾ ਸੈਰ ਪਾ ਕੇ ਤਿਆਰੀ ਰੱਖਿਓ। ਛੱਟੋ ਜੀ 29 ਨੰਬਰ ਰੇਸ ਮਾਨ ਸਿੰਘ ਕਾਲੀ ਧਾਲੀਵਾਲ ਪਰੀ ਚਟਾਲਾ ਦਾ ਕੁੱਤਾ ਰੁਸਤਮ ਇਹਦੇ ਪਟਾ ਲਾਲ, ਉਹਦਾ ਮੁਕਾਬਲਾ ਗੁਰਦੁਆਰਾ ਦੇ ਗੋਪੀ ਸਹਿਜ ਕਰਨ ਵਿੱਕੀ ਕੰਗ ਰਣਵੀਰ ਨੂਰ ਪਾਸਟਰ ਵਾਲੇ ਦਾ ਕੁੱਤਾ ਬਲੈਕ ਬੁਆਏ ਇਹਦੇ ਪਟਾ ਸੈਰ ਪਾ ਕੇ ਲਿਆਓ ਜੀ ਸਾਡੀ ਬੁਆਏ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਾਈ ਅਜੀਤ ਮਾਇਓ ਪੱਟੀ ਤੇ ਭਰਾ ਦੇ ਵੱਲੋਂ ਅੱਜ ਦੀ ਖੇਡ ਦੀ ਲਾਈਵ ਸੇਵਾ ਦਿੱਤੀ ਜਾਣੀ ਹੈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਬਾਈ ਅਜੀਤ ਮਾਇਓ ਪੱਟੀ। ਪਟਾ ਸਫੈਦ ਜੇਤੂ ਹੈ ਜੀ। ਸਹਿ ਜੌਲ ਮੰਨਾ ਸਤੌਰ ਜਗਦੀਪ ਸਤੌਰ ਦਾ ਕੁੱਤਾ ਸਪੇਰਾ ਕਾਲਾ 30 ਨੰਬਰ ਰੇਸ 'ਚ ਜੇਤੂ ਹੈ। ਲਿਆਓ ਜੀ 31 ਨੰਬਰ ਦੇ 32। ਸਾਡੇ ਵਿਚਕਾਰ ਬਾਈ ਬਿੰਦੂ ਡਵੇਟਾ ਹਰਿਆਣਾ ਉਹ ਵੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ ਬਿੰਦੂ ਜੀ। ਛੱਡੋ ਬਾਈ ਜੀ 33 ਨੰਬਰ ਰੇਸ ਤੇ 34 ਕਰੋ ਤਿਆਰ। ਪਟਾ ਸਫੈਦ ਜੇਤੂ ਹੈ ਜੀ। ਭਿੰਦਾ ਡਾਰੀ ਕੇ ਸਿਮਨ ਭਿੱਲੋਵਾਲ ਲੱਕੀ ਕੈਨੇਡਾ ਜੋਬਨ ਖਜਾਲਾ ਇਹਨਾਂ ਦਾ ਕੁੱਤਾ ਰੈੱਡ ਪਾਸਪੋਰਟ ਲਾਲ 33 ਨੰਬਰ ਰੇਸ 'ਚ ਜੇਤੂ ਹੈ। ਲਿਆਓ ਜੀ ਹੁਣ 34 ਨੰਬਰ ਰੇਸ ਤੇ 35 ਰੱਖੇ ਤਿਆਰ। ਗਿੰਦੂ ਰਾਮਗੜ੍ਹ ਸੋਨੀ ਬਾਸੀਪੁਰਾ ਸੁੱਖੀ ਕੈਨੇਡਾ ਸੁੱਖ ਧਾਲੀਵਾਲ। ਗੁਰਦਾਸ ਸਿੰਘ ਜੀ ਬੁਰਜ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ 35 ਨੰਬਰ ਰੇਸ ਤੇ ਜੱਜਾਂ ਦਾ ਫੈਸਲਾ ਕਰ ਲਿਆ ਜੀ। ਚਿੱਟਾ ਪਟਾ ਜੇਤੂ ਹੈ ਜੀ ਬਲਜੀਤ ਸਿੰਘ ਕਨਗੋ ਪਿੰਦਰ ਸ਼ੇਖੂਪੁਰਾ ਡਾਕਟਰ ਰਘਵੀਰ ਚੜ੍ਹਦੀ ਕਲਾ ਗਰੁੱਪ ਦੀ ਕੁੱਤੀ ਫਲੀ ਫੇਸ 35 ਨੰਬਰ ਰੇਸ ਤੇ ਜੇਤੂ ਹੈ। ਛੱਡੋ ਜੀ 39 ਨੰਬਰ ਰੇਸ ਤੇ 40 ਕਰੋ ਤਿਆਰ।
ਪਟਾ ਲਾਲ ਜੇਤੂ ਹੈ ਜੀ। ਤੰਨਾ ਜੱਟੀ ਸਾਬੀ ਜੱਸਾ ਕੰਦੋਲਾ ਸੇਖਾ ਬਲਜੀਤ ਕੈਨੇਡਾ ਦਾ ਕੁੱਤਾ ਬਲੈਕ ਸਨੇਕ 39 ਨੰਬਰ ਰੇਸ ਤੇ ਜੇਤੂ ਹੈ। ਲਿਆਓ ਜੀ, 40 ਨੰਬਰ ਤੇ 41 ਕਰੋ ਤਿਆਰ। ਮਾਨ ਧੁਲੇਤਾ, ਦੀਪ ਧੁਲੇਤਾ, ਪੰਡਤ ਵਿਰਕ, ਭਿੰਦਾ USA ਦਾ ਕੁੱਤਾ RDX ਕਾਲਾ ਡੱਬਾ, ਇਹਦੇ ਪਟਾ ਲਾਲ, ਇਹਦਾ ਮੁਕਾਬਲਾ ਢਿੱਲੋਂ ਬ੍ਰਦਰ ਕੰਨੋਵਾਲ ਦਾ ਕੁੱਤਾ ਰੈੱਡ ਪ੍ਰਿੰਸ ਲਾਲ, ਇਹਦੇ ਪਟਾ ਸਫੈਦ ਪਾ ਕੇ ਤਿਆਰੀ ਰੱਖਿਓ। ਛੱਡੋ ਜੀ ਹੁਣ 40 number race. Master Kuldeep Singh Begowal hunter group ਦਾ ਕੁੱਤਾ ਜੰਬੋ ਚਿੱਤਰਾ, ਇਹਦੇ ਪਟਾ ਲਾਲ, ਇਹਦਾ ਮੁਕਾਬਲਾ ਜਰਨੈਲ ਕੋਟ ਮੋਤੀ ਕੈਨੇਡਾ ਬਾਜ ਸਿੰਘ ਦਾ ਕੁੱਤਾ ਟਾਈਗਰ ਚਿੱਤਰਾ, ਇਹਦੇ ਪਟਾ ਸਫੈਦ ਪਾ ਕੇ ਲਿਆਓ ਜੀ ਸਟੱਡੀ ਪੁਆਇੰਟ ਤੇ। ਪਟਾ ਲਾਲ ਜੇਤੂ ਹੈ ਜੀ। Master Kuldeep Singh Begowal hunter group ਦਾ ਕੁੱਤਾ ਜੰਬੋ ਚਿੱਤਰਾ 40 ਨੰਬਰ ਰੇਸ ਤੇ ਜੇਤੂ ਹੈ ਜੀ। 41 ਨੰਬਰ ਤੇ 42 ਕਰੋ ਤਿਆਰ। ਗੁਰਪੰਤ ਨਵਾਬ ਕਪੂਰ ਸਿੰਘ ਬਾਬਾ ਬੁੱਢਾ ਦਲ ਰਾਜ ਸੰਧੂ ਸੋਨੂ ਭਾਮ ਸੁੱਖਾ ਬੋਵਲ ਚੜ੍ਹਦੀ ਕਲਾ ਗਰੁੱਪ ਦਾ ਕੁੱਤਾ ਮਾਲਟਾ ਕਾਲਾ ਡੱਬਾ ਜੀ, ਇਹਦੇ ਪਟਾ ਸਫੈਦ ਪਾ ਕੇ ਲਿਆਓ ਜੀ ਸਟੱਡੀ ਪੁਆਇੰਟ ਤੇ।
ਕੋਈ ਨਹੀਂ, ਕੋਈ ਨਹੀਂ ਭਾਜੀ।
ਪਟਾ ਸਫੈਦ ਜੇਤੂ ਹੈ ਜੀ। ਗੁਣਰਾਜ ਸੰਧੂ, ਸੋਨੂ ਭਾਉ, ਸੁੱਖਾ ਦਵਾਲ, ਚੜ੍ਹਦੀ ਕਲਾ ਗਰੁੱਪ ਦਾ ਕੁੱਤਾ ਮਾਲਟਾ ਕਾਲਾ ਡੱਬਾ ਤੇ 47 ਨੰਬਰ ਰੇਸ ਤੇ ਜੇਤੂ ਹੈ। ਲਿਆਓ ਜੀ 48 ਨੰਬਰ ਸਾਹਿਲ ਜੌਲ, ਮੰਨਾ ਸਤੌਰ, ਜਗਦੀਪ ਸਤੌਰ, ਇਹਨਾਂ ਦਾ ਕੁੱਤਾ ਬੋਲਵੋ ਕਾਲਾ ਡੱਬੇ ਦੇ ਪਟਾ ਲਾਲ, ਇਹਦਾ ਮੁਕਾਬਲਾ ਜੋਤ ਜੌਲ, ਤਰਨ ਜੌਲ, ਕਰਨਵੀਰ ਜੌਲ, ਸ਼ਾਜੀ ਮੰਡਿਆਣੀ, ਇਹਨਾਂ ਦਾ ਕੁੱਤਾ ਬਲੈਕ ਮਾਰਕ ਕਾਲਾ, ਇਹਦੇ ਪਟਾ ਸਫੈਦ ਪਾ ਕੇ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ।
ਮੈਂ ਸਵੇਰੇ ਕਰਵਾ ਦੂੰਗਾ।
ਚਿੱਟਾ ਪਟਾ ਜੇਤੂ ਹੈ ਜੀ ਮਨੂ। ਪਿਛਲੇ ਸੀਜ਼ਨ ਦਾ ਗੱਡੀਆਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ ਜਾਨਵਰ ਹੈ ਜੀ, ਤੇ ਇਸ ਸੀਜ਼ਨ ਦਾ ਅੱਜ ਦਾ ਪਹਿਲਾ ਕੰਪੀਟੀਸ਼ਨ ਭੱਜ ਰਿਹਾ ਹੈ। ਛੱਡੋ ਬਾਈ ਜੀ ਹੁਣ 23 ਨੰਬਰ ਜੈਵੀ ਦੇ ਪਾਓ ਜੀ ਲਾਲ ਪਟਾ ਤੇ ਬਰੀਕਾ ਕਿਤਰੀ ਚਿੱਟਾ ਪਟਾ ਪਾ ਕੇ ਛੱਡ ਦਿਓ ਜੀ। ਚਿੱਟਾ ਪਟਾ ਜੇਤੂ ਹੈ ਜੀ। 23 ਨੰਬਰ ਦੇ ਵਿੱਚੋਂ ਲਾਲੀ ਚਾਂਦਪੁਰ ਹੰਟਰ ਗਰੁੱਪ ਦੀ ਕੁੱਤੀ ਬਰੀਕਾ ਕਤਰੀ ਇਹ ਜੇਤੂ ਰਹੀ ਹੈ ਜੀ। ਨਾਲ ਹੀ ਧੰਨਵਾਦ ਕਰਦੇ ਹਾਂ ਸਾਰੇ ਹੀ ਕੈਲਗਰੀ ਗ੍ਰੇਹਾਊਂਡ ਰੇਸਿੰਗ ਕਲੱਬ ਜੋ ਸਾਡੇ ਨਾਲ ਲਾਈਵ ਤੇ ਜੁੜੇ ਹੋਏ ਨੇ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸੱਜਣਾਂ ਦਾ ਜਿਹਨੇ ਵੀ ਵੀਰ ਆਪਣਾ ਟਾਈਮ ਕੱਢ ਕੇ ਲਾਈਵ ਸਾਡੇ ਨਾਲ ਜੁੜੇ ਹੋਏ ਨੇ ਜੀ। ਛੱਡੋ ਜੀ 24 ਨੰਬਰ, 25 ਕਰੋ ਤਿਆਰ ਸਾਹਿਲ ਜੌਲ, ਮੰਨਾ ਸਤੌਰ, ਜਗਦੀਪ ਸਿੰਘ ਸਤੌਰ ਦੀ ਕੁੱਤੀ ਸਟੈਲਾ ਲਾਲ ਡੱਬੀ, ਇਹਦੇ ਪਟਾ ਲਾਲ ਪਾਉ ਦੇ ਮੁਕਾਬਲਾ ਤੰਨਾ ਜੱਗੀ ਸਾਬੀ ਜੱਸਾ ਕਿਲੋ ਵਾਸ਼ਿੰਗਟਨ, ਦਲਜੀਤ ਕੈਨੇਡਾ ਦਾ ਕੁੱਤਾ 2651 ਡੱਬਾ। 26 ਨੰਬਰ ਹੋ ਗਏ ਪਵਨਜੀਤ ਸਿੰਘ ਉਧਰ ਜੀਤੇ ਢਿੱਲੋਂ, ਗੋਨਾ ਕੂਸਾ, ਅਮਰਤ USA, Jassi USA ਇਹਨਾਂ ਦਾ ਕੁੱਤਾ ਬਲੈਕ ਬਰੂਨੋ ਕਾਲਾ ਪਟਾ ਲਾਲ ਤੇ ਮੁਕਾਬਲਾ ਗੁਰਮੀਤ ਸਿੰਘ ਧੰਨੋਵਾਲੀ ਮੋਨੂ ਪੰਜਾਬ ਰੋਡਵੇਜ਼ ਦਾ ਕੁੱਤਾ ਟਰਬੋ ਬਾਬਰ ਕਾਲਾ ਜੀ। ਟਰਬੋ ਬਾਬਰ ਪਟਾ ਲਾਲ ਜੇਤੂ ਹੈ ਜੀ। ਰਵਿੰਦਰ ਕੈਨੇਡਾ, ਨਿਰਮਲ ਸਿੰਘ ਰਤਨਗੜ੍ਹ ਦਾ ਕੁੱਤਾ ਰਾਤ ਜਿੱਤਣਾ ਡੱਬਾ 4 ਨੰਬਰ ਰੇਸ ਤੇ ਜੇਤੂ ਹੈ। ਛੱਟੋ ਜੀ 5 ਨੰਬਰ ਰੇਸ ਤੇ 6 ਕਰੋ ਤਿਆਰ। ਜੱਸਾ ਝਿੰਗੜਾ ਦਾ ਕੁੱਤਾ ਚੋਬਰ ਕਾਲਾ, ਇਹਦੇ ਪਟਾ ਲਾਲ, ਇਹਦਾ ਮੁਕਾਬਲਾ ਸੁਖਦੀਪ ਕੈਨੇਡਾ, ਅਮਰਦੀਪ ਦੀ ਕੁੱਤੀ ਵਾਈਟ ਕੁਈਨ ਕਾਲੀ ਡੱਬੀ, ਇਹਦੇ ਪਟਾ ਸਫੈਦ ਪਾ ਕੇ ਤਿਆਰੀ ਰੱਖਿਓ। ਛੱਟੋ ਜੀ ਹੁਣ 5। ਹਾਂਜੀ, ਜੂਰੀ ਮੈਂਬਰ ਪਹੁੰਚੇ ਜੀ ਗੱਡੀ ਕੋਲ। ਰਿਸ਼ਪਾਲ ਸਿੰਘ ਜੀ ਗੋਨਾ, ਅਮਰਦੀਪ ਸਿੰਘ ਜੀ, ਮਨਰਾਜ ਬੋਪਾਰਾਏ।
ਪਟਾ ਸਫੈਦ ਜੇਤੂ ਹੈ ਜੀ। ਪਰਮਜੀਤ ਸਿੰਘ ਹੁੰਦਲ ਮੀਨੂ ਢਿੱਲੋਂ ਗੋਨਾ ਸੁਲਤਾਨ ਜਸਦੀਪ USA ਦਾ ਕੁੱਤਾ ਮਾਈਕਲ ਕਾਲਾ 5 ਨੰਬਰ ਰੇਸ ਤੇ ਜੇਤੂ ਹੈ। ਛੱਟੇ ਦਾ ਅਮਰਦੀਪ ਇਹਨਾਂ ਦੀ ਕੁੱਤੀ ਵਾਈਟ ਕੁਈਨ ਟਾਈਗਰ ਦੀ 6 ਨੰਬਰ ਰੇਸ ਤੇ ਜੇਤੂ ਹੈ। ਛੱਟੇ ਜੀ 7 ਨੰਬਰ ਤੇ 8 ਕਰੋ ਤਿਆਰ। ਮਾਨ ਤੇ ਕਰਨੀ ਭਾਗੋਵਾਲ ਪਰੀ ਚਟਾਲਾ ਦਾ ਕੁੱਤਾ ਰੁਸਤਮ ਕਾਲਾ, ਇਹਦੇ ਪਟਾ ਲਾਲ, ਇਹਦਾ ਮੁਕਾਬਲਾ ਰਾਜੂ ਸਿੱਧੂ ਹਨੀ ਨੱਕ ਨਿਗਵਾ ਚਾਲ ਦੀਪਾ ਚੱਲਣਵਾਲ ਸਿੱਧੂ ਬ੍ਰਦਰ ਦੀਲਾ ਦਾ ਕੁੱਤਾ ਟਾਰਜਨ ਜਿੱਤਰਾ, ਇਹਦੇ ਪਟਾ ਸਫੈਦ ਪਾ ਕੇ ਤਿਆਰੀ ਰੱਖੋ। ਛੱਟੇ ਜੀ 7 ਨੰਬਰ ਰੇਸ ਬੌਬੀ ਸਿੱਧੂ ਸੰਘਾ ਬ੍ਰਦਰ ਦਾ ਕੁੱਤਾ ਮਰਫੀ ਕਾਲੇ ਦਾ ਪਟਾ ਲਾਲ, ਇਹਦਾ ਮੁਕਾਬਲਾ ਇੰਸਪੈਕਟਰ ਸੰਦੀਪ ਸਿੰਘ ਪੰਜੇ ਦਾ ਕੁੱਤਾ ਬਲੈਕ ਲੀਓ। ਇਸ ਰਾਉਂਡ ਦੀ ਆਪਣੇ ਕੋਲ 14 ਰੇਸਾਂ ਨੇ, ਉਸ ਤੋਂ ਬਾਅਦ ਸਹੀ 20 ਮਿੰਟ ਦੀ ਰੈਸਟ ਹੋਊਗੀ, ਨੋਟ ਕਰਿਓ ਸਾਰੇ ਭਰਾ। ਇਸ ਰਾਉਂਡ ਦੀ ਆਪਣੇ ਕੋਲ 14 ਰੇਸਾਂ ਨੇ, ਉਸ ਤੋਂ ਬਾਅਦ 20 ਮਿੰਟ ਦੀ ਰੈਸਟ ਹੋਊਗੀ, ਉਸ ਤੋਂ ਬਾਅਦ ਆਪਣੇ ਜਾਨਵਰ ਤਿਆਰ ਕਰਕੇ ਲਿਆਓ ਜੀ।
ਮੁਕਾਬਲਾ ਲਾਲ ਲੈ ਗਿਆ।
ਪਟਾ ਲਾਲ ਜੇਤੂ ਹੈ ਜੀ। ਜੇ ਦੌੜ ਦਾ ਸਵਾਦ ਆਇਆ ਮਿੱਤਰੋ ਤਾੜੀ ਮਾਰ ਦਿਓ। ਸਰਪੰਚ ਗੁਰਦੇਵ ਸਿੰਘ ਭੁੱਲਰ ਸੁਖਜਿੰਦਰ ਤੇ ਅਮਰਵੀਰ ਨਿਊ ਫਰੈਂਡ ਗਰੁੱਪ ਬਟਾਲਾ ਦਾ ਕੁੱਤਾ ਮਾਝਾ ਕਿੰਗ 5 ਨੰਬਰ ਰੇਸ ਚੋਂ ਜੇਤੂ ਹੈ। ਲਿਆਓ ਜੀ 6 ਨੰਬਰ ਰੇਸ ਸੰਧੂ ਗਰੁੱਪ ਬਾਸਰ ਕੇ ਚੌਕੌਰ ਵੀਰ ਤੇ ਅਮਾਨਤ ਦਿਲਬਰ ਇਹਨਾਂ ਦੀ ਕੁੱਤੀ ਕਮਹਿਰੋ ਕਾਲੀ ਦੇ ਪਟਾ ਲਾਲ, ਇਹਦਾ ਮੁਕਾਬਲਾ ਲਾਲੀ ਸਾਦਪੁਰ ਹੰਟਰ ਬ੍ਰਦਰ ਗਰੁੱਪ ਦੀ ਕੁੱਤੀ ਬਰੀਜਾ ਜਿੱਤਰੀ, ਇਹਦੇ ਪਟਾ ਸਫੈਦ ਪਾ ਕੇ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ।